ਦੋਸਤੋ ਅੱਜ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਜਿਹੜੀਆਂ ਸੰਗਰੂਰ ਜ਼ਿਲ੍ਹੇ ਦੇ ਗੁਜਰਾਪਿੰਡ ਵਿੱਚ ਤੇ ਸੁਨਾਮ ਦੇ ਇੱਕ ਪਿੰਡ ਵਿੱਚ ਨੌ ਮੌਤਾਂ ਹੋਈਆਂ ਕੁੱਲ 18 ਮੌਤਾਂ ਗਰੀਬਾਂ ਦੀਆਂ ਜ਼ਹਿਰੀਲੀ ਸ਼ਰਾਬ ਪੀਣ ਨਾਲ ਪਿਛਲੇ 4-5 ਦਿਨ ਤੋਂ ਇਹ ਮਸਲਾ ਚੱਲ ਰਿਹਾ ਵਾ ਮੌਤਾਂ ਹੋ ਚੁੱਕੀਆਂ ਨੇ ਬਲਕਿ ਰੋਜ਼ ਹੋ ਰਹੀਆਂ ਨੇ ਲੇਕਿਨ ਭਗਵਾਨ ਤਮਾਮ ਦੀ ਸਰਕਾਰ ਤੇ ਜਾਂ ਖੁਦ ਚੀਫ ਮਿਨਿਸਟਰ ਤੇ ਕੋਈ ਜੂ ਨਹੀਂ ਸਰਗੀ ਉਧਰ ਲਾਲਾ ਜੀ ਦੀ ਗ੍ਰਿਫਤਾਰੀ ਦੇ ਪਿੱਛੇ ਸੜਕਾਂ ਤੇ ਲਟਕ ਕੇ ਪੁਲਿਸ ਨਜ਼ਾਰੀ ਆ ਔਰ ਭਗਵੰਤ ਮਾਨ ਨੇ ਸਾਰਾ ਕੰਮ ਛੱਡ ਕੇ ਉਹਨੂੰ ਤਰਜੀਹ ਦਿੱਤੀ ਆ ਇੱਕ ਆਦਮੀ ਅਰੈਸਟ ਹੋਇਆ ਵਾ ਡਿਊ ਪ੍ਰੋਸੈਸ ਆਫ ਲਾ ਫੋਲੋ ਫੋਲੋ ਹੋਇਆ ਵਾ ਨੋ ਸਮਝਦਿੱਤੇ ਪੇਛ ਨਹੀਂ ਹੋਇਆ ਅਦਾਲਤ ਹਾਈ ਕੋਰਟ ਤੱਕ ਪਹੁੰਚ ਕੀਤੀ ਕੋਈ ਰਿਲੀਫ ਨਹੀਂ ਮਿਲੀ ਔਰ ਇਹਨਾਂ ਦੇ ਸਾਥੀ ਪਿਛਲੇ ਸ਼ਰਾਬ ਘਟਾਲੇ ਵਿੱਚ ਪਿਛਲੇ ਅ ਮੇਰੇ ਖਿਆਲ ਆ ਸਵਾ ਸਾਲ ਡੇਢ ਸਾਲ ਦੇ ਅੰਦਰ ਨੇ ਸੁਪਰੀਮ ਕੋਰਟ ਨੇ ਇਹਨਾਂ ਦੀਆਂ ਜ਼ਮਾਨਤਾਂ ਸਿਸੋਡੀਆਈ ਦੀਆਂ ਤੇ ਸਤਿੰਦਰ ਜੈਨ ਦੀਆਂ ਰਿਜੈਕਟ ਕੀਤੀਆਂ ਹੋਈਆਂ ਨੇ ਫਿਰ ਵੀ ਸਾਰੀ ਪਾਰਟੀ ਉੱਥੇ ਲੱਗੀ ਰੌਲਾ ਪਾ ਰਹੀ ਆ ਕਿ ਹਮ ਕਟੜ ਇਮਾਨਦਾਰ ਹੈ 600 ਕਰੋੜ ਰੁਪਏ ਦਾ ਘੁਟਾਲਾ ਸਾਬਤ ਹੋ ਰਿਹਾ ਵਾ ਔਰ ਸੁਪਰੀਮ ਕੋਰਟ ਨੇ ਵਾਈਲ ਰਿਜੈਕਟਿੰਗ ਬੇਲ ਪਲੀਜ਼ ਆਫ ਸਸੋਡਿਆ ਐਂਡ ਸਤੰਦਰ ਜੈਨ ਕਹਰੇ ਕਿ 338 ਕਰੋੜ ਦੀ ਮਨੀ ਟ੍ਰੇਲ ਸਾਬਤ ਹੋ ਰਹੀ ਜਾਂ ਸਾਰੀ ਪਾਰਟੀ ਉੱਥੇ ਝੋਕਤੀ ਤੇ ਜਿਹੜੇ ਗਰੀਬ ਮਾਰੇ ਗਏ ਸ਼ਰਾਬ ਦੇ ਸਿਲਸਿਲੇ ਦੇ ਕਰਕੇ ਉਹਦੇ ਤੇ ਇਹਨਾਂ ਦਾ ਕੋਈ ਵਿਚਾਰ ਨਹੀਂਗਾ ਤੇ ਨਾ ਉਧਰ ਕਿਸੇ ਗਰੀਬ ਦੇ ਘਰ ਕੋਈ ਅਫਸਰ ਵੀ ਨਹੀਂ ਗਿਆ ਕੋਈ ਐਡਮਿਨਿਸਟ੍ਰੇਸ਼ਨ ਵੀ ਨਹੀਂ ਗਈ ਤੁਹਾਨੂੰ ਯਾਦ ਹੋਵੇਗਾ ਕਿ ਮਾਝੇ ਵਿੱਚ ਕਰੀ ਇਸੇ ਤਰ੍ਹਾਂ ਜ਼ਹਿਰੀਲੀ ਸ਼ਰਾਬ ਕਿਸੇ ਮਿਲ ਮਾਲਕ ਦੀ ਵੱਡੇ ਦੀ ਜਿਹੜੀ ਪੀਨ ਨਾਲ 150 ਖਰੇ 150 ਬੰਦਾ ਮਰ ਗਿਆ ਸੀਗਾ ਤੇ ਆ ਸੁਣੋ ਉਦੋਂ ਜਿਹੜਾ ਜਿਹੜਾ ਬੰਦਾ ਉਸ ਵੇਲੇ ਅੰਮ੍ਰਿਤਸਰ ਵਿੱਚ ਸ਼ਰਾਬ ਦੀਆਂ ਮੌਤਾਂ ਦਾ ਦੇ ਵਾਸਤੇ 302 ਦਾ ਕਤਲ ਦਾ ਮੁਕਦਮਾ ਦਰਜ ਕਰਨ ਦੀ ਮੰਗ ਕਰਦਾ ਸੀਗਾ ਤੇ ਹੁਣ ਜਿਹੜੇ ਮੌਤਾਂ ਹੋਈਆਂ ਕਿਉਂਕਿ ਇਹ ਜਿਹੜਾ ਕੋਈ ਛੋਟਾ ਮੋਟਾ ਜ਼ੈਰੀ ਦੀ ਸ਼ਰਾਬ ਬਣਾਉਂਦਾ ਨਾ ਜੀ ਉਹ 2 4 5 ਕਿਲੋਮੀਟਰ ਵਿੱਚ ਵਿਕਦੀ ਆ ਇਹ ਕਿਸੇ ਵੱਡੇ ਤਾਕਤਵਾਰ ਡਿਸਟਿਲਰੀ ਦੇ ਮਾਲਕ ਦੀ ਸ਼ਰਾਬ ਵਿਕੀ ਆ ਮੇਰੇ ਕੋਲ ਇਨਫੋਰਮੇਸ਼ਨ ਹੈ ਕਿ ਮੈਂ تصਦੀਕ ਕਰ ਰਿਹਾ ਇੱਕ ਮਾਲਵੇ ਦੇ ਵਿੱਚ ਬਠਿੰਡੇ ਜ਼ਿਲ੍ਹੇ ਚ ਇੱਕ ਡਿਸਟਿਲਰੀ ਆ ਸ਼ਾਇਦ ਉਸ ਬ੍ਰਾਂਡ ਦੀ ਸ਼ਰਾਬ ਪੀ ਕੇ ਲੋਕੀ ਮਰੇ ਨੇ ਔਰ ਉਹ ਜਿਹੜਾ ਬ੍ਰਾਂਡ ਦਾ ਮਾਲਕ ਹੈਗਾ ਵਾ ਡਿਸਟਿਲਰੀ ਦਾ ਮਾਲਕ ਆ ਉਹਨੂੰ ਭਗਵੰਤਮਾਨ ਨੇ ਦਸੰਬਰ 2022 ਦੇ ਵਿੱਚ ਇਥਨੋਲ ਦਾ 200 ਕਿਲੋ ਲੀਟਰ ਇਥਨੋਲ ਦਾ ਲਾਇਸੈਂਸ ਦਿੱਤਾ ਉਸ ਨੂੰ ਇੱਕ ਦਿੱਤਾ ਰਾਣੇ ਗੁਰਜੀਤ ਨੂੰ 300 ਕਿਲੋ ਲੀਟਰ ਦਾ ਤੇ ਉਹਨੂੰ ਦਿੱਤਾ 200 ਮਤਲਬ 200 ਕਰੋੜ 300 ਕਰੋੜ ਰੁਪਏ ਦੀ ਰਾਇਤ ਦਿੱਤੀ ਉਸ ਬੰਦੇ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਸ਼ਰਾਬ ਹੀ ਜਿਹੜੀ ਆ ਉਹ ਸੰਗਰੂਰ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਲੋਕਾਂ ਨੇ ਜ਼ੈਰੀ ਲਈ ਸ਼ਰਾਬ ਪੀ ਕੇ ਤੇ ਮਰੀ ਤੇ ਫੜੇ ਕੌਣ ਨੇ ਕੋਈ ਛੋਟੇ ਪਰਦਰ ਦੇ ਕਿਰਿੰਦੇ ਤੇ ਫਲਾਨੇ ਤੇ ਟਿਮਕਾਨੇ ਕੀ ਭਗਵੰਤ ਮਾਨ ਜਿਹੜਾ ਤੁਸੀਂ ਕਿਹਾ ਜਿਹੜੀ ਵੀਡੀਓ ਤੈਨੂੰ ਸੁਣਾਈ ਤੁਹਾਡੀ ਆਪਣੀ ਕੀ ਹੁਣ ਕਿਸੇ ਦੇ ਤਾਕਤਵਾਰ ਬੰਦੇ ਤੇ ਕਤਲ ਦਾ ਪਰਚਾ ਦਰਜ ਕਰੋਗੇ ਤੁਹਾਡਾ ਤਾਂ ਹਲੇ ਤੇ ਕੋਈ ਐਸ ਡੀ ਐਮ ਵੀ ਨਹੀਂ ਗਿਆ ਉਹ ਡੀ ਸੀ ਜਿਹੜੇ ਬਿਠਾਏ ਬਿਠਾਏ ਨੇ ਕਹਿੰਦੇ ਸੀ ਜੀ ਸਰਕਾਰ ਲੋਕਾਂ ਦੇ ਦਵਾਰ ਉਹ ਤਾਂ ਵਿਚਾਰੇ 18 ਗਰੀਬ ਆਦਮੀ ਮਰ ਚੁੱਕੇ ਨੇ ਉਹਨਾਂ ਦੇ ਘਰ ਤਾਂ ਕੋਈ ਐਡਮਿਨਿਸਟ੍ਰੇਸ਼ਨ ਨਾ ਜਾਵੇ ਤੁਹਾਡੇ ਰੋਜ਼ ਮਨਿਸਟਰ ਆ ਹੂਟਰ ਮਾਰਦੇ ਮਾਰਦੇ ਕਮਾਂਡੋਆਂ ਦੇ ਨਾਲ ਲੱਗੋ ਲੰਗ ਜਾਂਦੇ ਨੇ ਕਿੰਨੇ ਮਨਿਸਟਰਸ ਨੇ ਸੰਗੂਰ ਤੋਂ ਸ਼ਾਇਦ ਡਿੜਬਾ ਜਿਹੜਾ ਗੁਜਨਾ ਪਿੰਡ ਹੈ ਡਿੜਬੇ ਦੇ ਵਿੱਚ ਆ ਔਰ ਹਰਪਾਲ ਚੀਮਾ ਐਕਸਾਈਜ਼ ਦਾ ਮਨਿਸਟਰ ਹੈ ਉਧਰ ਐਕਸਾਈਜ਼ ਦਾ ਤੁਹਾਡਾ ਕੁਟਾਲਾ ਜੇ ਤੁਸੀਂ ਚੋਰ ਹੋ ਉਧਰ ਸਾਰੇ ਪੱਜੇ ਜਾਂਦੇ ਹੋ ਇਹ ਜਿਹੜੇ ਗਰੀਬਨ ਦੇ ਮਾਰੇ ਗਏ ਨੇ ਐਕਸਾਈਜ਼ ਡਿਪਾਰਟਮੈਂਟ ਹੋਵੇ ਵਿੱਤ ਮੰਤਰੀ ਹੋਵੇ ਆ ਪੀਨਾਇਦਾ ਚੀਮੇ ਦਾ ਹਰਪਾਲ ਚੀਮਾ ਉਹਦਾ ਆਪਣਾ ਹਲਕਾ ਹੋਵੇ ਉਹਦੇ ਹਲਕੇ ਚ ਬੰਦੇ ਮਾਰ ਕੇ ਹੋਣ ਤੇ ਯਾਰ ਸਰਕਾਰ ਤੇ ਜੂਨਾ ਸਰਕੇ ਇਹਦਾ ਮਤਲਬ ਤੁਹਾਡੀ ਮਿਲੀ ਭੁਗਤ ਕਿਸੇ ਤਾਕਤਵਾਰ ਡਿਸਟਿਲਰੀ ਵੈਸੇ ਤਾਂ ਤੁਹਾਡੇ ਕਈਆਂ ਦੇ ਨਾਲ ਹੈਗੀ ਆ ਆਪਾਂ ਦਾ ਕਰਾਵਾਂਗੇ ਕੋਈ ਮਦਦ ਮੁਦਤ ਲਵਾਂਗੇ ਗਰੀਬਾਂ ਦਾ ਕੀ ਹੈ ਇਹਨਾਂ ਦਾ ਕੀ ਹੈ ਤਾਂ ਰੋਜ਼ ਮਰਦੇ ਰਹਿੰਦੇ ਨੇ ਤੁਸੀਂ ਉਹਨਾਂ ਨਾਲ ਹੱਥ ਮਿਲਾਏ ਹੋਏ ਨੇ ਤਾਂ ਕਰਕੇ ਤੁਸੀਂ ਉੱਥੇ ਮੂਖ ਦਰਸ਼ਕ ਬਣ ਕੇ ਬੈਠੇ ਮੈਂ ਜਾਊਂਗਾ ਕੱਲ ਮੈਂ ਕਿਉਂਕਿ ਦਿੱਲੀ ਗਿਆ ਸਾਡੇ ਕਿਸਾਨ ਵਿੰਗ ਦੀ ਬੜੀ ਇੰਪੋਰਟੈਂਟ ਮੀਟਿੰਗ ਸੀ ਮੈਂ ਕੱਲ ਰਾਤ ਹੀ ਮੁੜਿਆ ਵਾਂ ਤੇ ਕੱਲ ਨੂੰ ਮੈਂ ਪਹਿਲਾਂ ਜਾਊਂਗਾ ਸਵੇਰੇ 11:30 ਵਜੇ ਸੁਨਾਮ ਉੱਥੇ ਦੇ ਜਿਹੜੇ ਪਿੰਡਾਂ ਦੇ ਲੋਕ ਹਤਾਸ਼ ਤੇ ਜਿਹੜੀਆਂ ਮੌਤਾਂ ਹੋਈਆਂ ਨੇ ਜ਼ਹਿਰੀਲੇ ਸ਼ਰਾਬ ਪਹਿਲਾਂ ਉਹਨਾਂ ਦੇ ਪਰਿਵਾਰਾਂ ਨੂੰ ਮਿਲੂਗਾ ਅਗਰ ਲੋੜ ਪਈ ਹਸਪੀਟਲ ਜਾਊਂਗਾ ਉਸ ਤੋਂ ਬਾਅਦ ਮੈਂ ਜਾਊਂਗਾ ਗੁਜਰਾ ਪਿੰਡ ਤੇ ਦਿੜਬਾ ਹਲਕੇ ਦੇ ਵਿੱਚ ਗੇੜਾ ਕੱਢੂੰਗਾ ਇਹ ਸਭ ਕੁਝ ਮੇਰਾ ਖਿਆਲ ਹੈ ਦੁਪਹਿਰ ਦੇ ਢੜੇ ਪੇ ਪਹੁੰਚਦੇ ਹਾਂ ਨੂੰ ਸਿਹਤ ਸਾਨੂੰ ਇੱਕ ਜਾਂ ਡੇਢ ਜਾਂ ਦੋ 2:3 ਵੱਜ ਸਕਦੇ ਨੇ ਪਰ ਮੈਂ ਕੋਸ਼ਿਸ਼ ਕਰਕੇ ਉੱਥੋਂ ਜਾ ਕੇ ਉਹਨਾਂ ਦੇ ਗਰੀਬਾਂ ਦੀ ਮਦਦ ਕਰਦੀ ਸਾਰ ਲੈਣ ਦੀ ਕੋਸ਼ਿਸ਼ ਕਰਾਂਗੇ ਅਸੀਂ ਆਪੋਜੀਸ਼ਨ ਦਾ ਸਾਡਾ ਘੱਟੋ ਘੱਟ ਇਹ ਤਾਂ ਰੋਲ ਹੈ ਨਾ ਕਿ ਅਸੀਂ ਆਪਣੀ ਆਵਾਜ਼ ਤੁਹਾਡੇ ਤੇ ਪਹੁੰਚੀ ਕਰਦੇ ਕੋਈ ਗਵਾਜ਼ ਵੀ ਇਹਨਾਂ ਨੇ ਕੁੱਟੀ ਹੋਈ ਸਾਡੀ ਸਾਰੇ ਮੀਡੀਆ ਖਰੀਦਿਆ ਹੋਇਆ ਸਾਰੀਆਂ ਅਖਬਾਰਾਂ ਖਰੀਦੀਆਂ ਹੋਈਆਂ ਨੇ ਉੱਥੇ ਰੋਜ਼ ਮੋਦੀ ਨੂੰ ਗਾਲਾਂ ਕੱਢਦੇ ਨੇ ਮੋਦੀ ਬੀਜੇਪੀ ਨੇ ਗੋਦੀ ਮੀਡੀਆ ਬਣਾ ਦੇ ਇਥੇ ਕੇਜੀ ਮੀਡੀਆ ਬਣਾਇਆ ਇਹਨਾਂ ਨੇ ਕੋਈ ਮੇਨਸਟ੍ਰੀਮ ਚੈਨਲ ਨਹੀਂ ਦਿਖਾਵੇਗਾ ਇਹ ਕਟ ਦੁਰਘਟਨਾਵਾ ਕੋਈ ਵੱਡੀ ਮੇਨਸਟ੍ਰੀਮ ਅਖਬਾਰ ਜਿਹੜੀ ਆ ਉਹ ਅਵੋਇਡ ਕਰੇਗੀ ਕਿ ਆਪੋਜੀਸ਼ਨ ਦੇ ਕਿਸੇ ਲੀਡਰ ਦੀ ਫੋਟੋ ਨਾਲ ਸੀ ਛਾਪੇਗੀ ਆ ਸਾਡੇ ਪੰਜਾਬ ਦੇ ਹਾਲਾਤ ਨੇ ਔਰ ਦੁਬਾਰਾ ਫਿਰ ਮੈਂ ਕਹਿਣਾ ਚਾਹਣਾ ਕਿ ਤੁਸੀਂ ਉਥੇ ਕਟੜ ਇਮਾਨਦਾਰ ਕਹਿੰਦੇ ਹੋ ਐਡੇ ਵੱਡੇ ਸਬੂਤਾਂ ਦੇ ਬਾਵਜੂਦ ਸੁਪਰੀਮ ਕੋਰਟ ਦੀਆਂ ਬੇਲਾ ਰਿਜੈਕਟ ਹੋਣ ਦੇ ਬਾਵਜੂਦ ਤੇ ਪੰਜਾਬ ਦੀ ਧਰਤੀ ਤੇ ਆ ਕੇ ਕੇਜਰੀਵਾਲ ਨੇ ਮੈਨੂੰ ਸਮਗਲਰ ਗਰਦਿਆਨਿਆਂ ਸੀਗਾ ਪਰ ਉਸ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਤਾਂ 3.5-4 ਮਹੀਨਿਆਂ ਚ ਮੇਰੀ ਜਮਾਨਤ ਹੋ ਗਈ ਹਾਲਾਂਕਿ ਇੱਕ ੂਠਾ ਪਰਚਾ 4 ਜਨਵਰੀ 2024 ਨੂੰ ਫਿਰ ਕੀਤਾ ਤਾਂ ਕਿ ਮੈਨੂੰ ਹੋਰ ਅੰਦਰ ਰੱਖਿਆ ਜਾ ਸਕੇ ਪਰ ਪ੍ਰਮਾਤਮਾ ਦੀ ਕਿਰਪਾ ਨਾਲ ਉਹਦੇ ਚੋਂ ਵੀ ਮੈਂ ਬਾਹਰ ਅੱਜ ਤੁਹਾਡੀ ਕਚਹਿਰੀ ਚ ਘੁੰਮ ਰਿਹਾ ਆਂ ਪਰ ਇਹ ਜਿਹੜੇ ਲਾਲਾ ਜੀ ਐਂਡ ਪਾਰਟੀ ਜਿਨ੍ਹਾਂ ਨੇ ਵੱਡੇ ਪੱਧਰ ਦੇ ਉੱਤੇ ਨੀਤੀ ਇਸ ਤਰ੍ਹਾਂ ਦੀ ਬਣਾਈ ਨਾ ਸਿਰਫ ਦਿੱਲੀ ਦਾ ਸ਼ਰਾਬ ਘਟਾਲਾ ਨਿਕਲਣਾ ਹੈ ਇਹ ਪੰਜਾਬ ਦੇ ਵਿੱਚ ਸੇਮ ਪਾਲਿਸੀ ਆ ਉਹੀ ਪਲੇਅਰਸ ਨੇ ਉਹੀ ਕਮਿਸ਼ਨ ਆ ਉਹੀ ਫਾਇਦਾ ਵਾ ਔਰ ਕਿ ਇੱਕ ਕਵਤਾ ਜਿਹੜੀ ਫੜੀ ਗਈ ਆ BRS ਫਾਰਮਰ ਚੀਫ ਮਿਨਿਸਟਰ ਤੇਲੰਗਾਨਾ ਦੀ ਲੜਕੀ ਉਹਨੇ ਤਾਂ ਹੁਣ ਬਿਆਨ ਨਹੀਂ ਦਿੱਤਾ ਕਿ 100 ਕਰੋੜ ਰੁਪਈਆ ਦਾ ਅਸੀਂ ਦਿੱਤਾ ਇਹਨਾਂ ਨੂੰ ਜਿਹੜੇ ਫਰਜ਼ੀ ਇਨਕਲਾਬੀ ਤੇ ਜਿਹੜੇ ਬੰਦ ਨੇ ਨੇ ਬੰਨ ਕੇ ਰੱਖ ਪੱਗਾਂ ਦਾ ਲਾ ਦਿਓ ਤੁਸੀਂ ਭਗਤ ਸਿੰਘ ਦੀਆਂ ਸ਼ਹੀਦ ਭਗਤ ਸਿੰਘ ਦੀ ਫੋਟੋ ਲਾਈ ਜਾ ਪਿੱਛੇ ਔਰ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਲਾ ਕੇ ਤੇ ਕਹਿਰ ਮਚਾਉਂਦੇ ਨੇ ਲੋਕਾਂ ਦੇ ਉੱਤੇ ਭ੍ਰਿਸ਼ਟਾਚਾਰ ਕਰਦੇ ਨੇ ਅੱਜ ਜੇ ਸ਼ਹੀਦ ਭਗਤ ਸਿੰਘ ਜਿੰਦਾ ਹੁੰਦਾ ਤੇ ਜਿਹੜਾ ਸ਼ਰਾਬ ਘਟਾਲਾ ਹੋਇਆ ਤੇ ਹੱਲੇ ਵੀ ਮੁੱਖ ਮੰਤਰੀ ਦੀ ਅਸਤੀਫਾ ਕੁਰਸੀ ਤੋਂ ਅਸਤੀਫਾ ਨਹੀਂ ਦੇਣਾ ਚਾਹੁੰਦੇ ਕਹਿੰਦੇ ਅੰਦਰੋਂ ਜੇਲ੍ਹ ਚੋ ਛਲਾਵਾਂਗੇ ਅਗਰ ਸ਼ਹੀਦ ਭਗਤ ਸਿੰਘ ਅੱਜ ਜਿੰਦਾ ਤੇ ਕੀ ਐਡੀ ਅਨੈਤਿਕਤਾ ਕਰਦਾ ਉਹ ਤੇ ਜੇ ਅੱਜ ਬਾਬਾ ਸਾਹਿਬ ਅੰਬੇਦਕਰ ਜਿੰਦੇ ਹੁੰਦੇ ਜਿਨ੍ਹਾਂ ਨੇ ਸੰਵਿਧਾਨ ਰਚਿਆ ਸੀਗਾ ਉਹ ਕਹਿੰਦੇ ਕਿ ਚੀਫ ਮਿਨਿਸਟਰ ਜਿਹੜਾ ਵਾ ਉਹ ਜੇਲ੍ਹ ਦੇ ਵਿੱਚ ਬੰਦ ਹੋ ਕੇ ਵੀ ਰਹਿ ਕੇ ਵੀ ਮੁੱਖ ਮੰਤਰੀ ਦਾ ਕਾਰਜਕਾਲ ਚੱਲ ਸਕਦਾ ਵਾ ਕਰ ਸਕਦਾ ਵਾ ਤੇ ਅਗਰ ਬਾਬਾ ਸਾਹਿਬ ਅੰਬੇਦਕਰ ਜਿੰਦੇ ਹੁੰਦੇ ਸ਼ਹੀਦ ਭਗਤ ਸਿੰਘ ਕੀ ਸਾਡੇ ਨੌਜਵਾਨਾਂ ਤੇ ਲਾ ਕੇ ਐਨਐਸਏ ਤੇ ਦਿਬਰੂਗੜ੍ਹ ਜੇਲ੍ਹ ਵਿੱਚ ਭੇਜਣਾ ਠੀਕ ਸੀਗਾ ਕੀ ਉਹਨਾਂ ਨੇ ਮਨ ਇਸ ਕਰਕੇ ਕਿਰਪਾ ਕਰਕੇ ਇਹ ਤਮਾਸ਼ਾ ਬੰਦ ਕਰੋ ਉਹਨਾਂ ਦੀਆਂ ਫੋਟੋਆਂ ਲਾਓ ਉਹਨਾਂ ਦਾ ਤੁਸੀਂ ਸਾਹਮਣੇ ਨੰਗੇ ਚਿੱਟੇ ਉਹਨਾਂ ਨੂੰ ਆਣ ਕੇ ਕਹੋ ਕਿ ਅਸੀਂ ਤਾਂ ਅਸੀਂ ਤਾਂ ਬੇਸ਼ਰਮੀ ਦੇ ਨਾਲ ਰਾਜ ਕਰਾਂਗੇ ਕਰਾਂਗੇ ਅਸੀਂ ਜਿਨ੍ਹਾਂ ਦੇ ਅੰਦਰ ਬੈਠੇ ਵੀ ਕਰਾਂਗੇ ਪਰ ਅੱਜ ਦਾ ਮੇਰਾ ਜਿਹੜਾ ਵਿਸ਼ੇਸ਼ ਟੌਪਿਕ ਸੀਗਾ ਜੋ ਸੰਗਰੂਰ ਜ਼ਿਲ੍ਹੇ ਵਿੱਚ ਅਨਿਆਏ ਹੋਇਆ ਗਰੀਬਾਂ ਦੀਆਂ ਮੌਤਾਂ ਹੋਈਆਂ ਕੱਲ ਤੁਹਾਨੂੰ ਮੈਂ ਮਿਲੂੰਗਾ ਉੱਥੇ ਸਵੇਰੇ ਸੁਨਾਮ ਅਤੇ ਮੁੜ ਕੇ ਬਾਅਦ ਗੁਜਰਾਪਿੰਡ ਗੜਬਾ ਵਿੱਚ ਪਹੁੰਚਣ ਆਵਾਂ ਤਾਕੇ ਉਹਨਾਂ ਗਰੀਬਾਂ ਦੀ ਆਵਾਜ਼ ਵੀ ਜਿਹੜੀ ਆ ਉਹ ਕਿਸੇ ਸਰਕਾਰ ਦੇ ਕਿਸੇ ਖੁੰਜੇ ਦੇ ਵਿੱਚ ਕਿੰਨਾ ਦੇ ਵਿੱਚ ਫਸ ਸਕੇ